Marriage bureau Punjab channel ਦੇ ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਆ, ਜਿੱਥੇ ਕਿ ਅਸੀਂ ਆਪਣੇ ਇਸ ਚੈਨਲ ਦੇ ਉੱਤੇ ਤੁਹਾਡੇ ਲਈ ਰੋਜ਼ਾਨਾ ਨਵੇਂ-ਨਵੇਂ ਲੜਕੇ ਅਤੇ ਲੜਕੀਆਂ ਦੇ ਰਿਸ਼ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਦੋਸਤੋ, ਜੇਕਰ ਤੁਸੀਂ ਵੀ ਆਪਣੇ ਲੜਕੇ ਲਈ ਜਾਂ ਫਿਰ ਲੜਕੀ ਲਈ ਇੱਕ ਚੰਗੇ ਰਿਸ਼ਤੇ ਦੀ ਤਲਾਸ਼ ਵਿੱਚ ਹੋ ਜਾਂ ਫਿਰ ਤੁਸੀਂ ਖੁਦ ਲਈ ਇੱਕ ਜੀਵਨ ਸਾਥੀ ਦੀ ਭਾਲ ਕਰ ਰਹੇ ਹੋ ਤੇ ਤੁਹਾਨੂੰ ਇੱਕ ਕੰਨਿਆ ਜਾਂ ਫਿਰ var di lod ਹੈ, ਤਾਂ ਤੁਸੀਂ marriage bureau Punjab ਚੈਨਲ ਤੋਂ ਆਪਣੇ ਰਿਸ਼ਤੇ ਦੇ ਲਈ ਐਡ ਕਰਵਾ ਸਕਦੇ ਹੋ ਅਤੇ ਇੱਕ ਚੰਗਾ ਰਿਸ਼ਤਾ ਲੱਭ ਸਕਦੇ ਹੋ। ਤੇ ਜੇਕਰ ਤੁਸੀਂ ਇਹ ਐਡ ਆਪਣਾ ਡਾਇਰੈਕਟ ਨੰਬਰ ਪਾ ਕੇ ਸਾਡੇ ਕੋਲੋਂ ਲਗਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਨੰਬਰ ਰਾਹੀਂ ਵੀ ਐਡ ਲਗਵਾ ਸਕਦੇ ਹੋ। Marriage bureau franchise, ਜੇਕਰ ਕਿਸੇ ਨੇ ਵੀ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰਨਾ ਹੋਵੇ ਜਾਂ ਫਿਰ ਤੁਹਾਡੇ ਕੋਲ ਪੜ੍ਹੇ ਲਿਖੇ ਲੜਕੇ ਜਾਂ ਫਿਰ ਲੜਕੀਆਂ ਜਾਂ ਫਿਰ ਗਰੀਬ ਪਰਿਵਾਰ ਲੜਕੀਆਂ ਦੇ ਬਾਇਓਡਾਟੇ ਹੈਗੇ ਨੇ, ਤਾਂ ਤੁਸੀਂ marriage bureau Punjab ਚੈਨਲ ਦੇ ਨਾਲ ਮਿਲ ਕੇ, ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰ ਸਕਦੇ ਹੋ। ਤੇ ਤੁਸੀਂ ਸਾਨੂੰ ਜੋ ਹੈ ਬਾਇਓਡਾਟਾ, ਚਾਹੇ ਉਹ ਲੜਕੀ ਦਾ ਗਾ ਜਾਂ ਫਿਰ ਲੜਕੇ ਦਾ ਗਾ, ਜਿਹੜਾ ਤੁਹਾਨੂੰ ਸਕਰੀਨ ਉੱਤੇ ਨੰਬਰ ਸ਼ੋ ਹੋ ਰਿਹਾ ਗਾ, ਉਸ ਉੱਤੇ ਤੁਸੀਂ ਸਾਨੂੰ WhatsApp ਵੀ ਕਰ ਸਕਦੇ ਹੋ ਜਾਂ ਫਿਰ ਸਾਨੂੰ ਇਸ ਨੰਬਰ ਦੇ ਉੱਤੇ ਕਾਲ ਲਗਾ ਕੇ ਵੀ ਦੱਸ ਸਕਦੇ ਹੋ ਤੇ ਸਾਰਾ ਬਾਇਓਡਾਟਾ ਸੈਂਡ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਅੱਜ ਦੇ ਰਿਸ਼ਤਿਆਂ ਬਾਰੇ, ਜਿਸ ਵਿੱਚ ਕਿ ਅਸੀਂ ਤੁਹਾਨੂੰ ਦੋ ਨਵੇਂ ਲੜਕਿਆਂ ਦੇ ਜੋ ਰਿਸ਼ਤੇ ਆਏ ਨੇ ਸਾਡੇ ਕੋਲ, ਉਸ ਦੇ ਬਾਰੇ ਦੱਸਣ ਜਾ ਰਹੇ ਹਾਂ। ਸਭ ਤੋਂ ਪਹਿਲਾ ਰਿਸ਼ਤਾ ਹੈ M74 code ਲੜਕੇ ਦਾ ਰਿਸ਼ਤਾ। ਅੱਜ ਅਸੀਂ ਤੁਹਾਨੂੰ ਜੋ ਅਗਲਾ ਰਿਸ਼ਤਾ ਲੜਕੇ ਦਾ ਦੱਸਣ ਜਾ ਰਹੇ ਹਾਂ, ਜੋ ਕਿ ਜੱਟ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ। ਲੜਕੇ ਵਾਲਿਆਂ ਦਾ ਗੋਤ ਭੁੱਲਰ ਹੈ। ਲੜਕੇ ਦੀ ਉਮਰ 30 ਸਾਲ ਆ, ਰੰਗ ਗੋਰਾ, ਕੱਦ 5 ਫੁੱਟ 10 ਇੰਚ ਆ। ਪੜ੍ਹਾਈ ਵਿੱਚ ਲੜਕੇ ਦੀ ਬਿਜ਼ਨਸ ਡਿਪਲੋਮਾ ਕੀਤਾ ਹੋਇਆ ਹੈ। ਇਸ ਸਮੇਂ ਲੜਕਾ ਨਿਊਜ਼ੀਲੈਂਡ ਵਿੱਚ ਪੱਕਾ ਗਾ। ਲੜਕੇ ਦੇ ਪਿਤਾ ਜੀ ਸਰਕਾਰੀ ਨੌਕਰੀ ਵਿੱਚੋਂ ਰਿਟਾਇਰਡ ਹੋਏ ਹੋਏ ਹਨ। ਲੜਕੇ ਦੀ ਇੱਕ ਭੈਣ ਹੈ ਜੋ ਕਿ ਨਿਊਜ਼ੀਲੈਂਡ ਵਿੱਚ ਹੀ PR ਹਨ। ਲੜਕੇ ਵਾਲੇ ਨਵਾਂ ਸ਼ਹਿਰ ਦੇ ਰਹਿਣ ਵਾਲੇ ਹਨ। ਲੜਕੇ ਵਾਲਿਆਂ ਨੂੰ ਆਪਣੀ ਲੜਕੀ ਲਈ BSc nursing ਕੀਤੀ ਹੋਈ ਲੜਕੀ ਜਾਂ ਫਿਰ ਗ੍ਰੈਜੂਏਸ਼ਨ ਕੀਤੀ ਹੋਵੇ ਲੜਕੀ ਦੀ ਦੀ ਲੋੜ ਹੈ, ਜੋ ਕਿ ਸੋਹਣੀ ਸੁਨੱਖੀ ਹੋਵੇ ਅਤੇ ਪੜ੍ਹੀ ਲਿਖੀ ਹੋਵੇ ਤੇ ਉਸਦੀ ਜੋ ਹਾਈਟ ਆ, ਯਾਨੀ ਕਿ ਲੜਕੀ ਦਾ ਜੋ ਕੱਦ ਆ, ਘੱਟੋ ਘੱਟ 5 ਫੁੱਟ 5 ਇੰਚ ਦਾ ਹੋਵੇ, ਯਾਨੀ ਕਿ ਲੜਕੀ ਜੋ ਹੈ ਲੜਕੇ ਦੇ ਬਰੋਬਰ ਦੀ ਹੋਣੀ ਚਾਹੀਦੀ ਆ। ਇਸ ਤੋਂ ਬਿਨਾਂ ਲੜਕੇ ਵਾਲਿਆਂ ਵੱਲੋਂ ਹੋਰ ਕੋਈ ਵੀ ਲੈਣ ਦੇਣ ਦੀ ਡਿਮਾਂਡ ਨਹੀਂ ਕੀਤੀ ਗਈ ਹੈ।
ਇਸ ਤੋਂ ਬਾਅਦ ਜੋ ਅਗਲਾ ਰਿਸ਼ਤਾ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜੋ ਕਿ ਹੈ M75 code ਲੜਕੇ ਦਾ ਰਿਸ਼ਤਾ। ਅਗਲਾ ਜੋ ਰਿਸ਼ਤਾ ਹੈ, ਅਸੀਂ ਲੜਕੇ ਦਾ ਤੁਹਾਨੂੰ ਦੱਸਣ ਜਾ ਰਹੇ ਹਾਂ, ਜੋ ਕਿ ਬ੍ਰਾਹਮਣ ਕਾਸਟ ਨੂੰ ਸੰਬੰਧ ਰੱਖਦੇ ਹਨ। ਲੜਕੇ ਦੀ ਉਮਰ 32 ਸਾਲ ਆ, ਕੱਦ 6 ਫੁੱਟ ਆ, ਪੜ੍ਹਾਈ ਵਿੱਚ ਲੜਕੇ ਦੀ ਗ੍ਰੈਜੂਏਸ਼ਨ ਕੀਤੀ ਹੋਈ ਆ। ਇਸ ਸਮੇਂ ਲੜਕਾ ਸਰਕਾਰੀ ਜੌਬ ਕਰਦਾ ਹੈ ਅਤੇ ਇੰਡੀਅਨ ਆਰਮੀ ਦੇ ਵਿੱਚ ਹੈਗੇ ਨੇ। ਲੜਕੇ ਦੇ ਪਿਤਾ ਜੀ ਸਰਕਾਰੀ ਜੌਬ ਵਿੱਚੋਂ ਰਿਟਾਇਰਡ ਹੋਏ ਹਨ। ਲੜਕੇ ਦੇ ਪਰਿਵਾਰ ਵਿੱਚ ਲੜਕਾ ਆਪ ਹੈ, ਮਾਤਾ ਪਿਤਾ ਜੀ ਹਨ ਅਤੇ ਇੱਕ ਭਾਈ ਹੈ ਜੋ ਕਿ ਵਿਆਹੇ ਹੋਏ ਹਨ। ਲੜਕੇ ਦੇ ਭਾਈ ਅਤੇ ਮਾਤਾ ਜੀ ਕੈਨੇਡਾ ਵਿੱਚ ਰਹਿੰਦੇ ਹਨ। ਲੜਕੇ ਵਾਲਿਆਂ ਕੋਲ 4 ਕਿੱਲੇ ਜ਼ਮੀਨ ਵੀ ਆ ਅਤੇ ਪਟਿਆਲੇ ਸ਼ਹਿਰ ਵਿੱਚ ਆਪਣੇ ਦੋ ਘਰ ਹਨ। ਲੜਕੇ ਵਾਲਿਆਂ ਨੂੰ ਹਿੰਦੂ, ਜੱਟ ਸਿੱਖ, ਬ੍ਰਾਹਮਣ, ਬਾਣੀਏ, ਖੱਤਰੀ, ਅਰੋੜਾ ਕਾਸਟ ਦੀ ਕਿਸੇ ਵੀ ਕਾਸਟ ਦੀ ਲੜਕੀ ਜਿਹੜਾ ਰਿਸ਼ਤੇ ਕਰਨ ਲਈ ਤਿਆਰ ਹਨ। ਲੜਕੇ ਦਾ ਡਿਵੋਰਸ ਹੋਇਆ ਹੋਇਆ ਹੈ ਅਤੇ ਡਿਵੋਰਸ ਕੁੜੀ ਦੀ ਹੀ ਮੰਗ ਕੀਤੀ ਗਈ ਹੈ, ਜੇਕਰ ਲੜਕੀ ਸਰਕਾਰੀ ਨੌਕਰੀ ਕਰਦੀ ਹੈ ਜਾਂ ਫਿਰ ਜੇਕਰ ਲੜਕੀ ਕੋਈ ਕੁਆਰੀ ਹੈ ਤਾਂ ਵੀ ਲੜਕੇ ਵਾਲੇ ਰਿਸ਼ਤਾ ਕਰਨ ਦੇ ਲਈ ਤਿਆਰ ਹਨ। ਤੁਸੀਂ ਇੱਕ ਜ਼ਰੂਰੀ ਗੱਲ ਜੋ ਸਭ ਨੇ ਇੱਕ ਧਿਆਨ ਵਿੱਚ ਰੱਖਣੀ ਆ, ਤੁਹਾਡਾ ਜਿੰਨਾ ਵੀ ਪਰਸਨਲ ਡਾਟਾ ਹੋਵੇਗਾ ਉਹ ਐਡ ਵਿੱਚ ਨਹੀਂ ਪਾਇਆ ਜਾਵੇਗਾ। ਸਿਰਫ ਜ਼ਰੂਰੀ ਗੱਲਾਂ ਹੀ ਐਡ ਵਿੱਚ ਪਾਈਆਂ ਜਾਣਗੀਆਂ, ਜਿਵੇਂ ਕਿ ਕਾਸਟ, ਉਮਰ, ਕਾਰੋਬਾਰ, ਪੜ੍ਹਾਈ, ਡਿਮਾਂਡ ਆਦਿ। ਸੋ ਤੁਸੀਂ ਬਿਨਾਂ ਕਿਸੇ ਫਿਕਰ ਤੋਂ ਆਪਣਾ ਬਾਇਓਡਾਟਾ ਸਾਨੂੰ ਭੇਜ ਸਕਦੇ ਹੋ ਅਤੇ ਤੁਹਾਡੀ ਫੋਟੋ ਵੀ ਉਦੋਂ ਹੀ ਦਿਖਾਈ ਜਾਊਗੀ ਜਦੋਂ ਲੜਕੇ ਨੂੰ ਜਾਂ ਫਿਰ ਲੜਕੀ ਨੂੰ ਬਾਇਓਡਾਟਾ ਵਾਲਾ ਰਿਸ਼ਤਾ ਪਸੰਦ ਆ ਜਾਵੇਗਾ ਜਾਂ ਫਿਰ ਉਹਨਾਂ ਦੀ ਆਪਸ ਦੇ ਵਿੱਚ ਰਜ਼ਾਮੰਦੀ ਹੋਵੇਗੀ। ਤੁਸੀਂ ਸਾਨੂੰ ਆਪਣਾ ਬਾਇਓਡਾਟਾ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਫੋਨ ਕਾਲ ਉੱਤੇ ਵੀ ਦੱਸ ਸਕਦੇ ਹੋ ਜਾਂ ਫਿਰ ਸਾਨੂੰ WhatsApp ਕਰਕੇ ਵੀ ਦੱਸ ਸਕਦੇ ਹੋ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਹੋਰ ਜ਼ਿਆਦਾ ਰਿਸ਼ਤੇ ਦੀ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you very much.